ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜੇਕਰ ਤੁਸੀਂ ਇੰਡੀਅਨ ਹੋ ਤੇ ਤੁਸੀਂ ਕਿਸੇ ਡਿਵੈਲਪ ਕੰਟਰੀ ਵਿੱਚ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਉਸ ਕੰਟਰੀ ਦਾ ਵੀਜ਼ਾ ਲੈਣਾ ਪੈਂਦਾ ਹੈ, ਕਿਉਂਕਿ ਇੰਡੀਆ ਦਾ ਪਾਸਪੋਰਟ ਯੂਰੋਪੀਅਨ ਤੇ ਕਈ ਹੋਰ ਕੰਟਰੀਆਂ ਦੇ ਮੁਕਾਬਲੇ ਕਮਜ਼ੋਰ ਹੈ। ਪਰ ਅੱਜ ਵੀ ਦੁਨੀਆ 'ਚ ਕਈ ਡਿਵੈਲਪ ਦੇਸ਼ ਨੇ ਜਿਹੜੇ ਬਿਨਾਂ ਵੀਜ਼ਾ ਤੋਂ ਉੱਥੇ ਆਉਣ ਦੀ ਪਰਮਿਸ਼ਨ ਦਿੰਦੇ ਨੇ। ਜਾਂ ਤਾਂ ਇਹਨਾਂ ਦੇਸ਼ਾਂ 'ਚ ਜਾਣ ਲਈ ਇੰਡੀਅਨਸ ਨੂੰ ਵੀਜ਼ਾ ਦੀ ਜ਼ਰੂਰਤ ਨਹੀਂ ਹੁੰਦੀ ਤੇ ਜੇਕਰ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਏਅਰਪੋਰਟ ਤੇ ਹੀ ਵੀਜ਼ਾ ਔਨ ਅਰਾਈਵਲ ਮਿਲ ਜਾਂਦਾ ਹੈ। ਤੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹਨਾਂ ਦੇਸ਼ਾਂ ਵਿੱਚ ਇੱਕ ਯੂਰਪ ਦਾ ਦੇਸ਼ ਵੀ ਹੈ ਜਿਹੜਾ ਇੰਡੀਅਨਸ ਨੂੰ ਬਿਨਾਂ ਵੀਜ਼ੇ ਉੱਥੇ ਆਉਣ ਦੀ ਪਰਮਿਸ਼ਨ ਦਿੰਦਾ ਹੈ। ਅੱਜ ਇਸ ਵੀਡੀਓ ਵਿੱਚ ਆਪਾਂ ਦਸ ਅਜਿਹੇ ਦੇਸ਼ਾਂ ਬਾਰੇ ਦੱਸਾਂਗੇ ਜਿਹੜੇ ਇੰਡੀਅਨਸ ਨੂੰ ਬਿਨਾਂ ਵੀਜ਼ੇ ਉੱਥੇ ਆਉਣ ਦੀ ਪਰਮਿਸ਼ਨ ਦਿੰਦੇ ਨੇ। ਸੋ ਜੁੜੇ ਰਹੋ ਸਾਡੇ ਨਾਲ। ਇਸ ਲਿਸਟ ਵਿੱਚ ਨੰਬਰ ਦਸ ਤੇ ਨਾਮ ਆਉਂਦਾ ਹੈ ਫਿਜੀ ਦੇਸ਼ ਦਾ। ਫਿਜੀ ਸਾਊਥ ਪੈਸੀਫਿਕ ਓਸ਼ਨ 'ਚ ਮੌਜੂਦ ਬਹੁਤ ਹੀ ਸੋਹਣਾ ਦੇਸ਼ ਹੈ। ਜੇਕਰ ਤੁਸੀਂ ਇੰਡੀਅਨ ਹੋ ਤੇ ਇੱਥੇ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਦੀ ਲੋੜ ਨਹੀਂ ਹੈ। ਕੋਈ ਵੀ ਇੰਡੀਅਨ ਇੱਥੇ ਬਿਨਾਂ ਵੀਜ਼ੇ ਤੋਂ ਇੱਕ ਸੌ ਵੀਹ ਦਿਨਾਂ ਲਈ ਰਹਿ ਸਕਦਾ ਹੈ। ਫਿਜੀ ਦੇਸ਼ ਨਿਊਜ਼ੀਲੈਂਡ ਦੇ ਨਾਰਥ ਈਸਟ ਤੇ ਵਸਿਆ ਹੋਇਆ ਬਹੁਤ ਹੀ ਸੋਹਣਾ ਦੇਸ਼ ਹੈ। ਇਹ ਦੇਸ਼ ਮਸ਼ਹੂਰ ਹੈ ਆਪਣੇ ਕਮਾਲ ਦੇ ਬੀਚਿਸ ਲਈ ਤੇ ਮੌਸਮ ਲਈ, ਕਿਉਂਕਿ ਇੱਥੇ ਨਾ ਤੇ ਬਹੁਤੀ ਠੰਡ ਹੁੰਦੀ ਹੈ ਤੇ ਨਾ ਹੀ ਜ਼ਿਆਦਾ ਗਰਮੀ ਪੈਂਦੀ ਹੈ। ਇਸ ਲਈ ਕਿਸੇ ਵੀ ਮੌਸਮ 'ਚ ਤੁਸੀਂ ਇੱਥੇ ਜਾ ਕੇ ਇੰਜੋਏ ਕਰ ਸਕਦੇ ਹੋ। ਇਸ ਲਿਸਟ ਵਿੱਚ ਨੰਬਰ ਨੌਂ ਤੇ ਆਉਂਦਾ ਹੈ ਮਾਲਦੀਵ। ਇੱਥੇ ਦੇ ਲੋਕ ਵੀ ਇੰਡੀਅਨਸ ਨੂੰ ਬਹੁਤ ਪਸੰਦ ਕਰਦੇ ਨੇ। ਇਹ ਦੇਸ਼ ਵੀ ਆਪਣੇ ਸੋਹਣੇ ਬੀਚਿਸ ਤੇ ਟ੍ਰੋਪੀਕਲ ਆਈਲੈਂਡਸ ਲਈ ਪੂਰੀ ਦੁਨੀਆ 'ਚ ਫੇਮਸ ਹੈ। ਇੰਡੀਆ ਦੇ ਜ਼ਿਆਦਾਤਰ ਅਮੀਰ ਲੋਕ ਤੇ ਫਿਲਮੀ ਐਕਟਰ ਆਪਣੀਆਂ ਛੁੱਟੀਆਂ ਜ਼ਿਆਦਾਤਰ ਮਾਲਦੀਵ 'ਚ ਹੀ ਮਨਾਉਣਾ ਪਸੰਦ ਕਰਦੇ ਨੇ। ਇਹ ਕੰਟਰੀ ਇੰਡੀਅਨਸ ਨੂੰ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਦਿੰਦਾ ਹੈ, ਮਤਲਬ ਕਿ ਮਾਲਦੀਵ ਦੇ ਏਅਰਪੋਰਟ ਤੇ ਉਤਰ ਕੇ ਹੀ ਤੁਹਾਨੂੰ ਵੀਜ਼ਾ ਮਿਲ ਜਾਵੇਗਾ। ਇਸ ਵੀਜ਼ੇ ਨਾਲ ਤੁਸੀਂ ਇੱਥੇ ਤੀਹ ਦਿਨਾਂ ਲਈ ਰਹਿ ਸਕਦੇ ਹੋ, ਜੋ ਐਕਸਟੈਂਡ ਕਰਵਾ ਕੇ ਨੱਬੇ ਦਿਨਾਂ ਦਾ ਵੀ ਹੋ ਸਕਦਾ ਹੈ। ਨੰਬਰ ਅੱਠ ਤੇ ਆਉਂਦਾ ਹੈ ਥਾਈਲੈਂਡ। ਪਹਿਲਾਂ ਤੇ ਥਾਈਲੈਂਡ ਜਾਣ ਲਈ ਇੰਡੀਅਨਸ ਨੂੰ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਦੀ ਜ਼ਰੂਰਤ ਨਹੀਂ ਹੁੰਦੀ ਸੀ, ਪਰ ਅੱਜ ਦੇ ਟਾਈਮ ਥਾਈਲੈਂਡ ਇੰਡੀਅਨਸ ਨੂੰ ਵੀਜ਼ਾ ਔਨ ਅਰਾਈਵਲ ਦਿੰਦਾ ਹੈ ਤੇ ਨਾਲ ਹੀ ਇੰਡੀਅਨਸ ਨੂੰ ਈ ਵੀਜ਼ਾ ਦੀ ਸਹੂਲਤ ਵੀ ਦਿੰਦਾ ਹੈ। ਇਹੀ ਕਾਰਨ ਹੈ ਕਿ ਹਰ ਸਾਲ ਇੰਡੀਆ ਤੋਂ ਕਾਫੀ ਲੋਕ ਥਾਈਲੈਂਡ ਘੁੰਮਣ ਜਾਂਦੇ ਨੇ। ਥਾਈਲੈਂਡ ਦੀ ਨਾਈਟ ਲਾਈਫ ਤੇ ਇੱਥੋਂ ਦੇ ਬੀਚਿਸ ਬਹੁਤ ਮਸ਼ਹੂਰ ਨੇ। ਬਸ ਤੁਸੀਂ ਟਿਕਟ ਲਵੋ ਤੇ ਥਾਈਲੈਂਡ ਪਹੁੰਚ ਜਾਵੋ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੇ ਪੇਪਰ ਵਰਕ ਦੀ ਜ਼ਰੂਰਤ ਨਹੀਂ ਹੈ। ਇਸ ਲਿਸਟ ਵਿੱਚ ਨੰਬਰ ਸੱਤ ਤੇ ਆਉਂਦਾ ਹੈ ਇੰਡੋਨੇਸ਼ੀਆ। ਇਹ ਏਸ਼ੀਅਨ ਕੰਟਰੀ ਅੱਜ ਦੇ ਦਿਨ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਦਿੰਦੀ ਹੈ। ਇੰਡੋਨੇਸ਼ੀਆ ਦਾ ਕਲਚਰ ਤੇ ਖਾਣ ਪੀਣ ਵੀ ਇੰਡੀਆ ਦੇ ਨਾਲ ਕਾਫੀ ਮੇਲ ਖਾਂਦਾ ਹੈ। ਇਸ ਕੰਟਰੀ ਵਿੱਚ ਘੁੰਮਣ ਜਾਣ ਲਈ ਤੁਹਾਨੂੰ ਕਿਸੇ ਵੀ ਪੇਪਰ ਵਰਕ ਦੀ ਜ਼ਰੂਰਤ ਨਹੀਂ ਹੈ। ਇੰਡੋਨੇਸ਼ੀਆ ਦੀ ਸਭ ਤੋਂ ਮਸ਼ਹੂਰ ਜਗ੍ਹਾ ਹੈ ਬਾਲੀ, ਜਿੱਥੇ ਸਭ ਤੋਂ ਜ਼ਿਆਦਾ ਟੂਰਿਸਟ ਜਾਂਦੇ ਨੇ। ਇਸ ਲਿਸਟ ਵਿੱਚ ਨੰਬਰ ਛੇ ਤੇ ਨਾਮ ਆਉਂਦਾ ਹੈ ਮੌਰੀਸ਼ੀਅਸ ਦਾ। ਇਹ ਬਹੁਤ ਹੀ ਸੋਹਣਾ ਅਫਰੀਕਨ ਦੇਸ਼ ਹੈ। ਅੱਜ ਦੇ ਟਾਈਮ 'ਚ ਮੌਰੀਸ਼ੀਅਸ ਵੀ ਇੰਡੀਅਨਸ ਨੂੰ ਵੀਜ਼ਾ ਫ੍ਰੀ ਐਂਟਰੀ ਦੇ ਰਿਹਾ ਹੈ। ਭਾਵੇਂ ਕਿ ਇਹ ਦੇਸ਼ ਇੰਡੀਆ ਤੋਂ ਦੂਰ ਹੈ, ਪਰ ਇਸ ਦੇਸ਼ ਨੂੰ ਦੇਖ ਕੇ ਤੇ ਇੱਥੋਂ ਦੇ ਬੀਚ ਘੁੰਮ ਕੇ ਪੂਰੇ ਪੈਸੇ ਵਸੂਲ ਹੋ ਜਾਂਦੇ ਨੇ। ਇਸ ਲਿਸਟ ਵਿੱਚ ਨੰਬਰ ਪੰਜ ਤੇ ਨਾਮ ਆਉਂਦਾ ਹੈ ਸੈਚਲਸ ਦਾ। ਇਹ ਦੇਸ਼ ਕਾਫੀ ਅੰਡਰਰੇਟਿਡ ਹੈ ਪੂਰੀ ਦੁਨੀਆ 'ਚ ਤੇ ਬਹੁਤ ਹੀ ਘੱਟ ਲੋਕਾਂ ਨੇ ਇਸ ਦਾ ਨਾਮ ਸੁਣਿਆ ਹੁੰਦਾ ਹੈ ਤੇ ਕਿੱਥੇ ਵਸਿਆ ਹੈ ਇਸ ਬਾਰੇ ਵੀ ਘੱਟ ਹੀ ਜਾਣਕਾਰੀ ਹੋਵੇਗੀ। ਇਹ ਵੀ ਇੱਕ ਅਫਰੀਕਨ ਦੇਸ਼ ਹੈ ਤੇ ਬਹੁਤ ਸੋਹਣਾ ਹੈ। ਜਿੱਥੇ ਬਾਕੀ ਅਫਰੀਕਨ ਦੇਸ਼ ਕਾਫੀ ਪਿਛੜੇ ਤੇ ਗਰੀਬ ਨੇ, ਉੱਥੇ ਸੈਚਲਸ ਦੇਸ਼ ਕਾਫੀ ਸਾਫ਼ ਸੁਥਰਾ ਤੇ ਅਮੀਰ ਹੈ ਤੇ ਜਾਣਿਆ ਜਾਂਦਾ ਹੈ ਇਹ ਆਪਣੇ ਸਾਫ਼ ਸੁਥਰੇ ਤੇ ਪੋਲਿਊਸ਼ਨ ਰਹਿਤ ਬੀਚਿਸ ਲਈ। ਇਹ ਕੰਟਰੀ ਵੀ ਇੰਡੀਅਨਸ ਨੂੰ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਦੇ ਰਿਹਾ ਹੈ, ਮਤਲਬ ਕਿ ਬਸ ਟਿਕਟ ਲੈ ਕੇ ਚਲੇ ਜਾਓ ਤੇ ਏਅਰਪੋਰਟ ਤੇ ਉਤਰਦਿਆਂ ਹੀ ਤੁਹਾਨੂੰ ਵੀਜ਼ਾ ਮਿਲ ਜਾਵੇਗਾ। ਇਸ ਲਿਸਟ ਵਿੱਚ ਨੰਬਰ ਚਾਰ ਤੇ ਨਾਮ ਆਉਂਦਾ ਹੈ ਬਾਰਬਾਡੋਸ ਦਾ।
ਬਾਰਬਾਡੋਸ ਵੀ ਇੱਕ ਬਹੁਤ ਸੋਹਣਾ ਦੇਸ਼ ਹੈ ਤੇ ਨਾਰਥ ਅਮਰੀਕਾ ਕੰਟੀਨੈਂਟ ਵਿੱਚ ਪੈਂਦਾ ਹੈ। ਵੈਸੇ ਆਪਣੇ ਚੋਂ ਬਹੁਤੇ ਇਹੀ ਸੋਚਦੇ ਨੇ ਕਿ ਅਮਰੀਕਨ ਕੰਟਰੀਆਂ ਇੰਡੀਅਨਸ ਨੂੰ ਵੀਜ਼ਾ ਔਨ ਅਰਾਈਵਲ ਨਹੀਂ ਦਿੰਦੀਆਂ, ਪਰ ਬਾਰਬਾਡੋਸ ਅੱਜ ਦੇ ਦਿਨ ਅਜਿਹੀ ਨਾਰਥ ਅਮਰੀਕਨ ਕੰਟਰੀ ਹੈ ਜਿੱਥੇ ਇੰਡੀਅਨ ਬਿਨਾਂ ਵੀਜ਼ਾ ਤੋਂ ਜਾ ਸਕਦੇ ਨੇ। ਇਸ ਲਿਸਟ ਵਿੱਚ ਨੰਬਰ ਤਿੰਨ ਤੇ ਨਾਮ ਆਉਂਦਾ ਹੈ ਕੀਨੀਆ ਦਾ। ਕੀਨੀਆ ਇੱਕ ਬਹੁਤ ਹੀ ਡਿਵੈਲਪਡ ਅਫਰੀਕਨ ਕੰਟਰੀ ਹੈ। ਇਸ ਦੇਸ਼ ਵਿੱਚ ਇੰਡੀਅਨ ਲੋਕਾਂ ਦੇ ਆਪਣੇ ਬਿਜ਼ਨਸ ਵੀ ਨੇ। ਹੁਣ ਤੱਕ ਆਪਾਂ ਜਿੰਨੇ ਵੀ ਦੇਸ਼ਾਂ ਬਾਰੇ ਗੱਲ ਕੀਤੀ ਹੈ, ਉਹ ਆਪਣੇ ਬੀਚਿਸ ਲਈ ਮਸ਼ਹੂਰ ਨੇ, ਪਰ ਕੀਨੀਆ ਆਪਣੇ ਟ੍ਰੋਪੀਕਲ ਜੰਗਲਾਂ ਦੇ ਲਈ ਜਾਣਿਆ ਜਾਂਦਾ ਹੈ। ਜੇਕਰ ਤੁਸੀਂ ਵਾਈਲਡ ਲਾਈਫ ਨੂੰ ਕੋਲੋਂ ਦੇਖਣਾ ਚਾਹੁੰਦੇ ਹੋ ਤਾਂ ਇਹ ਬੈਸਟ ਚੋਇਸ ਹੈ ਤੇ ਇਹ ਵੀ ਕੰਟਰੀ ਇੰਡੀਅਨਸ ਨੂੰ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਦਿੰਦਾ ਹੈ। ਲਿਸਟ 'ਚ ਨੰਬਰ ਦੋ ਤੇ ਨਾਮ ਆਉਂਦਾ ਹੈ ਜਮਾਈਕਾ ਦਾ। ਇਹ ਇੱਕ ਸ਼ਾਨਦਾਰ ਕੈਰੇਬੀਅਨ ਦੇਸ਼ ਹੈ। ਇਹ ਦੇਸ਼ ਵੀ ਨਾਰਥ ਅਮਰੀਕਨ ਕੰਟੀਨੈਂਟ ਉੱਪਰ ਵਸਿਆ ਹੋਇਆ ਹੈ। ਇੱਥੇ ਵੀ ਕਾਫੀ ਸਾਫ਼ ਸੁਥਰੇ ਬੀਚਿਸ ਨੇ ਤੇ ਇਹ ਦੇਸ਼ ਆਪਣੀਆਂ ਬੀਚ ਪਾਰਟੀਆਂ ਲਈ ਕਾਫੀ ਜ਼ਿਆਦਾ ਮਸ਼ਹੂਰ ਹੈ। ਜਮਾਈਕਾ ਵਿਜ਼ਿਟ ਕਰਨ ਲਈ ਇੰਡੀਅਨਸ ਨੂੰ ਕਿਸੇ ਵੀਜ਼ਾ ਦੀ ਲੋੜ ਨਹੀਂ ਪੈਂਦੀ। ਇਸ ਲਿਸਟ ਵਿੱਚ ਨੰਬਰ ਇੱਕ ਤੇ ਨਾਮ ਆਉਂਦਾ ਹੈ ਜੀ ਸਰਬੀਆ ਦਾ। ਸਰਬੀਆ ਇੱਕ ਯੂਰੋਪੀਅਨ ਕੰਟਰੀ ਹੈ ਤੇ ਇਹ ਇੱਕਮਾਤਰ ਯੂਰੋਪੀਅਨ ਕੰਟਰੀ ਹੈ ਜੋ ਵੀਜ਼ਾ ਫ੍ਰੀ ਐਂਟਰੀ ਦੀ ਸਹੂਲਤ ਦਿੰਦੀ ਹੈ। ਪਹਿਲਾਂ ਯੂਕਰੇਨ ਵੀ ਵੀਜ਼ਾ ਫ੍ਰੀ ਐਂਟਰੀ ਦਿੰਦਾ ਸੀ, ਪਰ ਹੁਣ ਉਸਨੇ ਇੰਡੀਅਨਸ ਲਈ ਇਹ ਸੁਵਿਧਾ ਬੰਦ ਕਰ ਦਿੱਤੀ ਹੈ। ਸਰਬੀਆ ਵਿੱਚ ਕੋਈ ਵੀ ਇੰਡੀਅਨ ਬਿਨਾਂ ਵੀਜ਼ਾ ਤੋਂ ਜਾ ਸਕਦਾ ਹੈ, ਪਰ ਏਅਰਪੋਰਟ ਤੇ ਕੁਝ ਕੁ ਪੁੱਛਗਿੱਛ ਤੋਂ ਬਾਅਦ ਵੀਜ਼ਾ ਔਨ ਅਰਾਈਵਲ ਦੇ ਦਿੱਤਾ ਜਾਂਦਾ ਹੈ। ਪਰ ਕੁਝ ਕੇਸ ਇਦਾਂ ਦੇ ਵੀ ਸਾਹਮਣੇ ਆਏ ਨੇ ਜਿਹਦੇ 'ਚ ਏਅਰਪੋਰਟ ਅਫੀਸ਼ੀਅਲ ਦੇ ਪੁੱਛੇ ਸਵਾਲਾਂ ਦੇ ਜਵਾਬ ਨਾ ਦੇ ਪਾਉਣ ਦੀ ਹਾਲਤ ਵਿੱਚ ਵਾਪਿਸ ਇੰਡੀਆ ਵੀ ਭੇਜ ਦਿੱਤਾ ਜਾਂਦਾ ਹੈ। ਇਹਨਾਂ ਦਸ ਕੰਟਰੀਜ਼ ਤੋਂ ਇਲਾਵਾ ਇੱਕ ਬੋਨਸ ਕੰਟਰੀ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ, ਜੋ ਕਿ ਇੰਡੀਆ ਦਾ ਗਵਾਂਢੀ ਦੇਸ਼ ਭੂਟਾਨ ਹੈ ਤੇ ਇਹ ਦੇਸ਼ ਵੀ ਇੰਡੀਅਨਸ ਨੂੰ ਵੀਜ਼ਾ ਫ੍ਰੀ ਐਂਟਰੀ ਦੀ ਸਹੂਲਤ ਦਿੰਦਾ ਹੈ, ਜਦਕਿ ਵੱਡੇ ਵੱਡੇ ਡਿਵੈਲਪਡ ਦੇਸ਼ਾਂ ਤੋਂ ਆਉਣ ਵਾਲਿਆਂ ਨੂੰ ਵੀਜ਼ਾ ਲੈਣਾ ਪੈਂਦਾ ਹੈ, ਜਿਸ ਦਾ ਪ੍ਰੋਸੀਜਰ ਵੀ ਬਹੁਤ ਮੁਸ਼ਕਲ ਹੁੰਦਾ ਹੈ। ਇਹ ਦੇਸ਼ ਆਪਣੇ ਨੈਗੇਟਿਵ ਕਾਰਬਨ ਫੁੱਟਪ੍ਰਿੰਟ ਲਈ ਵਰਲਡ ਫੇਮਸ ਹੈ। ਜੇਕਰ ਤੁਹਾਨੂੰ ਸ਼ਾਂਤੀ ਪਸੰਦ ਹੈ ਤੇ ਪਹਾੜਾਂ ਵਿੱਚੋਂ ਲੰਘਦੇ ਸੋਹਣੇ ਰਸਤਿਆਂ ਤੇ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਭੂਟਾਨ ਬੈਸਟ ਡੈਸਟੀਨੇਸ਼ਨ ਹੈ। ਇਹ ਸੀਗੇ ਦਸ ਅਜਿਹੇ ਦੇਸ਼ ਜਿੱਥੇ ਇੰਡੀਅਨ ਪਾਸਪੋਰਟ ਹੋਲਡਰ ਬਿਨਾਂ ਵੀਜ਼ਾ ਤੋਂ ਜਾ ਸਕਦੇ ਨੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ।